ਪਾਣੀ ਦਾ ਵਹਾਅ ਬਹੁਤ ਤੇਜ਼ ਆ ਜੀ, ਬਹੁਤ ਤੇਜ਼ ਆ ਜੀ। ਪਹਿਲਾਂ ਪਾਣੀ ਹੁੰਦਾ ਸੀਗਾ, ਉਹ ਦੇਖ ਲਓ ਅੱਗੇ ਤੱਕ, ਉੱਥੋਂ ਅਸੀਂ ਪੌੜੀਆਂ ਉਤਰਦੇ ਸੀ, ਪੌੜੀਆਂ ਤੋਂ ਉਤਰ ਕੇ ਕਾਫੀ ਅੱਗੇ ਤੱਕ ਜਾਣਾ ਪੈਂਦਾ ਸੀ। ਅੱਗੇ ਤੋਂ ਜਾ ਕੇ ਕਾਫੀ ਹੈ ਨਾ ਫੇਰ ਪਾਣੀ ਹੁੰਦਾ ਸੀ। ਆ ਹੁਣੇ ਵਹਾਅ ਤੇਜ਼ ਹੋਇਆ ਇੱਥੇ, ਥੋੜ੍ਹਾ ਟਾਈਮ ਹੀ ਹੋਇਆ ਵਹਾਅ ਵਧੇ ਨੂੰ। ਆਹ ਪੌੜੀਆਂ ਦੇ ਨਾਲ ਲੱਗ ਗਿਆ ਪਾਣੀ, ਤੁਸੀਂ ਦੇਖ ਸਕਦੇ ਹੋ ਨਾ। ਤੇ ਉੱਧਰ ਵੀ ਪਾਣੀ ਕਾਫੀ, ਹੁਣੇ 15-20 ਮਿੰਟ ਹੋਏ ਆ ਪਾਣੀ ਤੇਜ਼ ਹੋਏ ਨੂੰ। mahakaleshwar ਆਏ ਸੀ, ਇੱਥੇ ਪਾਣੀ ਕੁਛ ਟਾਈਮ ਵਿੱਚ ਹੀ ਵੱਧ ਜਾਂਦਾ ਪਿੱਛੋਂ ਨਾ, ਬਰਸਾਤਾਂ ਦਾ ਟਾਈਮ ਆ, ਇਸ ਕਰਕੇ ਪਾਣੀ ਦਾ ਵਹਾਅ ਤੇਜ਼ ਹੋ ਗਿਆ।
ਚਾਮੁੰਡਾ ਦੇਵੀ ਇਦਾਂ ਹੀ ਆ, ਡੇਲੀ ਲਾਸ਼ ਫੂਕਦੇ ਡੇਲੀ ਉੱਥੇ।
ਅੱਛਾ।
ਚਾਮੁੰਡਾ ਦੇਵੀ ਜਿੱਦਣ ਨਹੀਂ ਕੋਈ ਮਰਗ ਹੁੰਦੀ ਉਦਣ ਪੁਤਲਾ ਫੂਕਦੇ ਹੋ, ਜੇ ਨਾ ਫੂਕਣ ਫੇਰ ਕੋਈ ਕਾਰਾ ਹੋ ਜਾਂਦਾ ਉੱਥੇ, ਤੇ ਕੋਈ ਨਾ ਕੋਈ ਡੁੱਬ ਜਾਂਦਾ ਹੈ ਜਾਂ ਮਰ ਜਾਂਦਾ ਹੈ।
ਇਹ ਵੀ ਜਿਹੜੀ ਲੱਕੜ ਆਈ ਆ, ਲਾਸ਼ ਫੂਕੀ ਹੋਣੀ ਆ ਨਾ। ਪਹਿਲਾਂ ਇੱਕ ਲਾਲ ਚੰਦਨ ਲੱਕੜ ਲੰਘ ਕੇ ਗਈ ਹੈ ਇੱਥੋਂ।